ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਟਾਈਮ ਤਾਂ ਤੁਹਾਨੂੰ ਪਤਾ ਹੀ ਆ ਕਿ ਜਵਾਨ ਮੁੰਡਿਆਂ ਨੂੰ ਵੀ ਕੁੜੀਆਂ ਨਹੀਂ ਮਿਲਦੀਆਂ ਵਿਆਹ ਦੇ ਲਈ, ਪਰ ਆਹ ਬਾਬਾ ਦੇਖੋ ਤੁਸੀਂ ਕਿੰਨੀ ਗਾਡਰ ਵਰਗੀ ਰੰਨ ਚੱਕੀ ਫਿਰਦਾ। ਤਾਂ ਅਨਮੋਲ ਬਾਈ ਨੇ ਕੀ ਕਿਹਾ ਬਾਬੇ ਨੂੰ, ਸੁਣ ਕੇ ਜਾਇਓ ਵੀਡੀਓ, ਤੁਹਾਡੇ ਵੀ ਹੱਸ ਹੱਸ ਢਿੱਡ ਪੀੜਾਂ ਪੈ ਜਾਣਗੀਆਂ।
ਨਹੀਂ, ਸੌਕਣ ਦਾ ਤੇ ਵਿਹੜੇ 'ਚ ਪਤਾ ਨਹੀਂ, ਪਰ ਤੁਹਾਡੇ ਲੱਛਣ ਵੇਖ ਕੇ ਯਮਰਾਜ ਜ਼ਰੂਰ ਬਹਿ ਜਾਊਗਾ। ਨਹੀਂ, ਤੁਹਾਨੂੰ ਬਿਲਕੁਲ ਯਮਰਾਜ ਦਾ ਡਰ ਹੈ ਨਹੀਂ। ਭੈਣ ਦੀ ਸਿੱਕੀ, ਬੁੜੇ ਬੁੜੇ ਜੇ ਨਹੀਂ ਲੋਟ ਆ ਰਹੇ। ਨਹੀਂ, ਬੱਚਿਆਂ ਨੂੰ ਪਿਆਰ ਹੋ ਰਿਹਾ ਤੇ ਬੁੜਿਆਂ ਦੇ ਲੱਛਣ ਵਿਗੜ ਰਹੇ ਨੇ। ਨਹੀਂ ਅੰਕਲ ਜੀ, ਜੇ ਤੁਹਾਡੇ 'ਚ ਇਸ ਉਮਰ 'ਚ ਨਹੀਂ ਅੱਗ ਹੈ ਤੇ ਤੁਹਾਡੀ ਜਵਾਨੀ ਟਾਈਮ ਤੇ ਫਿਰ ਮੇਜਰ ਫਾਇਰ ਹੋਣੀ ਹੈ। ਹੱਦ ਕੀਤੀ ਪਈ ਹੈ ਵੀਰੋ। ਨਹੀਂ, ਇਸ ਹਿਸਾਬ ਨਾਲ ਤੇ ਨਹੀਂ ਜਵਾਨਾਂ ਦੀ ਵਾਰੀ ਆਂਦੀ। ਨਹੀਂ, ਜਦ ਤੱਕ ਇਹ ਨਹੀਂ ਨਾ ਗੱਦੀ ਛੱਡਦੇ, ਤਦ ਤੱਕ ਸਾਡਾ ਕੁਝ ਨਹੀਂ ਬਣਨਾ। ਬਾਕੀ ਮੈਂ ਸੋਚ ਲਿਆ ਵੀਰੇ, ਜਿੰਨਾ ਮਰਜ਼ੀ ਬੋਲ ਲਾਂ, ਚੁੱਪ ਚਪੀਤੇ ਨਹਿਰ 'ਚ ਛਾਲਾਂ ਮਾਰਨੀਆਂ ਹੀ ਪੈਣੀਆਂ ਸਾਨੂੰ।